ਅੰਮ੍ਰਿਤਾ ਪ੍ਰੀਤਮ ਦੀ ਕਿਤਾਬ ਕਾਲਾ ਗੁਲਾਬ ਤੇ ਹੁਜਰੇ ਦੀ ਮਿੱਟੀ, ਭਾਗ ਤੇਰ੍ਹਵਾਂ, ਉੱਨੀ ਸੌ ਸੱਠ। ਕੱਲ੍ਹ ਨੇਪਾਲ ਨੇ ਮੇਰੀ ਉਸ ਕਲਮ ਨੂੰ ਸਤਿਕਾਰਿਆ ਜਿਸ ਕਲਮ ਨਾਲ ਮੈਂ ਤੇਰੇ ਲਈ ਮੁਹੱਬਤ ਦੇ ਗੀਤ ਲਿਖੇ। ਇਸ ਲਈ ਮੈਨੂੰ ਜਿੰਨੇ ਫੁੱਲ ਮਿਲੇ, ਮੈਂ ਸਾਰੇ ਤੇਰੀ ਯਾਦ ਨੂੰ ਚੜ੍ਹਾ ਦਿੱਤੇ। ਹਿਜਰ ਦੀ ਇਸ ਰਾਤ ਵਿੱਚ ਕੁਝ ਰੋਸ਼ਨੀ ਆਉਂਦੀ ਪਈ। ਇਸ ਮੇਰੀ ਨਜ਼ਮ ਵਿੱਚ ਤੇਰੀ ਯਾਦ ਦੀ ਬੱਤੀ ਬਲਦੀ ਪਈ ਸੀ। ਰਾਤ ਸਾਢੇ ਗਿਆਰਾਂ ਵਜੇ ਤੱਕ ਇਸ ਰੋਸ਼ਨੀ ਦਾ ਜ਼ਿਕਰ ਹੁੰਦਾ ਰਿਹਾ। ਕੋਲ ਕਿੰਨੀਆਂ ਹੀ ਨੇਪਾਲੀ, ਹਿੰਦੀ ਤੇ ਬੰਗਾਲੀ ਕਵਿਤਾਵਾਂ ਜਾਗਦੀਆਂ ਪਈਆਂ ਸਨ। ਇੱਕ ਫਾਰਸੀ ਦਾ ਸ਼ੇਰ ਸੀ ਜਿਹਦਾ ਭਾਵ ਸੀ, ਰੇਗਿਸਤਾਨ ਵਿੱਚ ਅਸੀਂ ਲੋਕ ਧੁੱਪ ਨਾਲ ਚਮਕਦੀ ਰੇਤ ਨੂੰ ਪਾਣੀ ਸਮਝ ਕੇ ਦੌੜਦੇ ਹਾਂ, ਭੁਲੇਖਾ ਖਾਂਦੇ ਹਾਂ, ਤੜਫਦੇ ਹਾਂ, ਪਰ ਲੋਕ ਆਖਦੇ ਨੇ ਰੇਤ ਰੇਤ ਹੈ, ਪਾਣੀ ਨਹੀਂ ਬਣ ਸਕਦੀ। ਤੇ ਕੁਝ ਸਿਆਣੇ ਲੋਕ ਉਸ ਰੇਤ ਨੂੰ ਪਾਣੀ ਸਮਝਣ ਦੀ ਗਲਤੀ ਨਹੀਂ ਕਰਦੇ। ਉਹ ਲੋਕ ਸਿਆਣੇ ਹੋਣਗੇ, ਪਰ ਮੈਂ ਆਖਦਾ ਹਾਂ ਜਿਹੜੇ ਲੋਕ ਰੇਤ ਨੂੰ ਪਾਣੀ ਸਮਝਣ ਦੀ ਗਲਤੀ ਨਹੀਂ ਕਰਦੇ, ਉਹਨਾਂ ਦੀ ਪਿਆਸ ਵਿੱਚ ਜ਼ਰੂਰ ਕੋਈ ਕਸਰ ਹੋਵੇਗੀ। ਸੱਚ ਮੇਰੇ ਛਲਾਵੇ, ਮੇਰੀ ਸਿਆਣਪ ਵਿੱਚ ਕੋਈ ਕਸਰ ਹੋ ਸਕਦੀ ਏ, ਪਰ ਮੇਰੀ ਪਿਆਸ ਵਿੱਚ ਕੋਈ ਕਸਰ ਨਹੀਂ। ਸਤਾਈ ਜਨਵਰੀ ਉੱਨੀ ਸੌ ਸੱਠ। ਰਾਹੀ, ਤੂੰ ਮੈਨੂੰ ਸੰਧਿਆ ਵੇਲੇ ਕਿਉਂ ਮਿਲਿਆ? ਜ਼ਿੰਦਗੀ ਦਾ ਸਫ਼ਰ ਮੁੱਕਣ ਵਾਲਾ ਹੈ। ਤੂੰ ਮਿਲਣਾ ਸੀ ਤਾਂ ਜ਼ਿੰਦਗੀ ਦੀ ਦੁਪਹਿਰ ਵੇਲੇ ਮਿਲਦਾ। ਉਸ ਦੁਪਹਿਰ ਦਾ ਦੁਪਹਿਰ ਦਾ ਸੇਕ ਤਾਂ ਵੇਖ ਲੈਂਦਾ। ਕਠਮੰਡੂ ਵਿੱਚ ਇਹ ਕਿਸੇ ਨੇ ਹਿੰਦੀ ਕਵਿਤਾ ਪੜ੍ਹੀ ਸੀ। ਹਰ ਇੱਕ ਦੀ ਪੀੜ ਆਪੋ ਆਪਣੀ ਹੁੰਦੀ ਏ, ਪਰ ਕਈ ਵਾਰ ਇਹਨਾਂ ਪੀੜਾਂ ਦੇ ਮੁਹਾਂਦਰੇ ਮਿਲ ਜਾਂਦੇ ਹਨ। ਇਹ ਮੇਰੀ ਉਡੀਕ ਤੇਰੇ ਸ਼ਹਿਰ ਦੀਆਂ ਜ਼ਾਲਮ ਦੀਵਾਰਾਂ ਨਾਲ ਠੋਕਰ ਖਾ ਕੇ ਹਮੇਸ਼ਾ ਜ਼ਖਮੀ ਹੁੰਦੀ ਰਹੀ। ਪਹਿਲਾਂ ਵੀ ਚੌਦਾਂ ਵਰ੍ਹੇ ਰਾਮ ਬਨਵਾਸ ਜਿੰਨੇ ਇਸ ਤਰ੍ਹਾਂ ਲੰਘ ਗਏ ਤੇ ਜਾਪਦਾ ਹੈ ਮੇਰੀ ਜ਼ਿੰਦਗੀ ਦੇ ਰਹਿੰਦੇ ਵਰ੍ਹੇ ਵੀ ਆਪਣੀ ਉਸੇ ਕਤਾਰ ਵਿੱਚ ਜਾ ਰਲਣਗੇ। ਇੱਕ ਫਰਵਰੀ ਉੱਨੀ ਸੌ ਸੱਠ। ਕਲਪਨਾ ਦੇ ਪਾਣੀਆਂ ਵਿੱਚ ਮੇਰਾ ਸੁਪਨਾ ਇੰਜ ਤਰਦਾ ਹੈ ਜਿਵੇਂ ਸਾਗਰ ਵਿੱਚ ਮੱਛੀ। ਮੱਛੀ ਜਦੋਂ ਧਰਤੀ ਨੂੰ ਛੋਹੇਗੀ, ਤੜਫ ਤੜਫ ਕੇ ਮਰ ਜਾਏਗੀ। ਸੁਪਨਾ ਜਦੋਂ ਅਸਲੀਅਤ ਨੂੰ ਵੇਖੇਗਾ, ਆਪਣਾ ਸਾਹ ਤੋੜ ਦੇਵੇਗਾ। ਪਰ ਜੇ ਤੈਨੂੰ ਭੁੱਖ ਹੋਵੇ, ਕਲਪਨਾ ਦਾ ਪਾਣੀ ਵਗਦਾ ਹੈ। ਮੈਂ ਜਿੰਦੜੀ ਦਾ ਜਾਲ ਪਾਵਾਂਗੀ, ਸੁਪਨੇ ਦੀ ਸੁਨਹਿਰੀ ਮੱਛੀ ਫੜਾਂਗੀ। ਮੈਂ ਉਹਨੂੰ ਛਿੱਲਾਂਗੀ, ਚੀਰਾਂਗੀ, ਹੰਝੂਆਂ ਦਾ ਲੂਣ ਲਾਵਾਂਗੀ, ਦਿਲ ਦੀ ਅੱਗ ਉੱਤੇ ਭੁੰਨਾਂਗੀ ਤੇ ਤੇਰੇ ਅੱਗੇ ਪਰੋਸ ਦਿਆਂਗੀ। ਪਰ ਜੇ ਤੈਨੂੰ ਭੁੱਖ ਹੋਵੇ, ਜੇ ਤੂੰ ਰੱਜ ਸਕੇ, ਭਾਵੇਂ ਇੱਕ ਡੰਗ ਹੀ ਸਹੀ। ਵੀਹ ਫਰਵਰੀ ਉੱਨੀ ਸੌ ਸੱਠ। ਮੈਂ ਆਪਣੇ ਖਤਾਂ ਨੂੰ ਦੁਹਰਾ ਸਕਦੀ ਹਾਂ, ਕਿਉਂਕਿ ਕਿਸੇ ਵੀ ਮੁਸ਼ਕਲ ਦਾ ਹੱਥ ਇਹਨਾਂ ਦੇ ਕਿਸੇ ਅੱਖਰ ਨੂੰ ਮੇਟ ਨਹੀਂ ਸਕਿਆ। ਪਰ ਉਹਦੇ ਖੱਤ ਨੂੰ ਨਹੀਂ ਦੁਹਰਾਵਾਂਗੀ, ਕਿਉਂਕਿ ਉਹਨਾਂ ਦੇ ਲਫ਼ਜ਼ ਇੰਨੇ ਤਗੜੇ ਤੇ ਇੰਨੇ ਖੂਬਸੂਰਤ ਹਨ ਕਿ ਉਹਨਾਂ ਨੂੰ ਪੜ੍ਹਨ ਤੋਂ ਬਾਅਦ ਜਦੋਂ ਕੋਈ ਆਦਮੀ ਆਪਣੇ ਮਨ ਦੀ ਗੱਲ ਕਹਿਣ ਲਈ ਉਹੋ ਜਿਹੇ ਲਫ਼ਜ਼ ਵਰਤਣਾ ਚਾਹੇਗਾ, ਉਹਨੂੰ ਇੱਕ ਵਾਰ ਇੰਜ ਜਾਪੇਗਾ ਜਿਵੇਂ ਇਸ ਬੋਲੀ ਦੇ ਬਾਗ਼ ਵਿੱਚੋਂ ਇਹਨਾਂ ਲਫ਼ਜ਼ਾਂ ਦੇ ਫੁੱਲ ਹਮੇਸ਼ਾ ਲਈ ਮੁਰਝਾ ਚੁੱਕੇ ਹਨ। ਮੈਂ ਉਹਨੂੰ ਇਸ ਤਰ੍ਹਾਂ ਮਿਲੀ ਸਾਂ ਜਿਵੇਂ ਸੁਪਨਿਆਂ ਦੇ ਥਾਨ ਨਾਲੋਂ ਸਾਰੀ ਉਮਰ ਹੰਢਾਉਣ ਵਾਸਤੇ ਮੈਂ ਇੱਕ ਗੱਜ ਕੱਪੜਾ ਪਾੜ ਲਿਆ ਹੋਵੇ। ਸਿਰਫ਼ ਇੰਨਾ ਹੀ ਆਖਣਾ ਚਾਹਾਂਗੀ, ਮੈਂ ਉਹਦੇ ਆਖੇ ਜਦੋਂ ਮੈਂ ਕਲਪਨਾ ਦੇ ਭਰ ਵਗਦੇ ਪਾਣੀਆਂ ਵਿੱਚੋਂ ਸੁਪਨੇ ਦੀ ਸੁਨਹਿਰੀ ਮੱਛੀ ਫੜ ਕੇ ਰਿੰਨ੍ਹ ਪਕਾ ਕੇ ਉਹਦੇ ਅੱਗੇ ਪਰੋਸ ਦਿੱਤੀ, ਉਹ ਆਖਣ ਲੱਗਾ, ਮੈਨੂੰ ਭੁੱਖ ਨਹੀਂ। ਉੱਨੀ ਸੌ ਸੱਠ ਵਿੱਚ ਅਕਤੂਬਰ ਦੇ ਅਖੀਰਲੇ ਦਸ ਦਿਨ ਤੇ ਨਵੰਬਰ ਦੇ ਪਹਿਲੇ ਦਸ ਦਿਨ ਇਹੋ ਜਿਹੇ ਸਨ, ਜਦੋਂ ਮੇਰੇ ਹੱਥ ਵਿੱਚ ਕਿਸੇ ਘਰ ਦੀ, ਕਿਸੇ ਕਮਰੇ ਦੀ, ਕਿਸੇ ਅਲਮਾਰੀ ਦੀ, ਕਿਸੇ ਟਰੰਕ ਦੀ ਕੋਈ ਚਾਬੀ ਨਹੀਂ ਸੀ। ਨਿੱਕੇ ਜਿਹੇ ਸੂਟਕੇਸ ਵਿੱਚ ਤਿੰਨ-ਚਾਰ ਕਮੀਜ਼ਾਂ ਪਈਆਂ ਸਨ। ਸਮਾਜ ਦੀਆਂ ਕੀਮਤਾਂ ਮੇਰੇ ਅਸਫਲ ਤਜਰਬੇ ਨੂੰ ਬੜੀਆਂ ਕੈੜੀਆਂ ਅੱਖਾਂ ਨਾਲ ਵੇਖ ਰਹੀਆਂ ਸਨ। ਸਭ ਕੁਝ ਗਵਾ ਚੁੱਕੀ ਸਾਂ, ਪਰ ਅਜੇ ਵੀ ਦੋ ਬੈਂਕਾਂ ਵਿੱਚ ਮੇਰੇ ਕੋਲ ਕੁਝ ਪੈਸੇ ਬਚ ਰਹੇ ਸਨ, ਜਿਨ੍ਹਾਂ ਵਿੱਚੋਂ ਇੱਕ ਬੈਂਕ ਦਾ ਨਾਂ ਸੈਂਟਰਲ ਬੈਂਕ ਤੇ ਦੂਸਰੇ ਬੈਂਕ ਦਾ ਨਾਂ ਸੀ ਦੋਸਤੀ। ਸੈਂਟਰਲ ਬੈਂਕ ਵਿੱਚ ਕੁਝ ਰੁਪਏ ਲਏ ਅਤੇ ਦੋਸਤੀ ਦੇ ਬੈਂਕ ਵਿੱਚੋਂ ਘਰ ਦਾ ਨਿੱਘਾ ਆਸਰਾ। ਇੱਕ ਵਾਰ ਕਾਰ ਚਲਾਉਂਦਿਆਂ ਮੇਰੇ ਕੋਲੋਂ ਇੱਕ ਹਾਦਸਾ ਹੋ ਗਿਆ ਤੇ ਕਾਰ ਦਾ ਸਾਹਮਣਾ ਵੱਡਾ ਸ਼ੀਸ਼ਾ ਪਤਾ ਨਹੀਂ ਕਿੰਨੇ ਹਜ਼ਾਰ ਕੰਕਰਾਂ ਬਣ ਕੇ ਮੇਰੇ ਪਿੰਡੇ ਉੱਤੇ ਵਸ ਪਿਆ। ਇੱਕ ਬਹੁਤ ਛੋਟੇ ਹਾਦਸੇ ਨੂੰ ਬਹੁਤ ਵੱਡੇ ਹਾਦਸੇ ਨਾਲ ਮੇਲ ਰਹੀ ਹਾਂ, ਕਿਉਂਕਿ ਵੱਡਿਆਂ ਹਾਦਸਿਆਂ ਵਾਸਤੇ ਕੋਈ ਤੁਲਨਾਵਾਂ ਨਹੀਂ ਹੁੰਦੀਆਂ। ਇਹ ਜਦੋਂ ਜਜ਼ਬਾਤੀ ਹਾਦਸਾ ਹੋ ਗਿਆ, ਤੇਰੇ ਤਸੱਵਰ ਦਾ ਸ਼ੀਸ਼ਾ ਪਤਾ ਨਹੀਂ ਕਿੰਨੇ ਹਜ਼ਾਰ ਕੰਕਰ ਬਣ ਕੇ ਮੇਰੇ ਦਿਲ ਵਿੱਚ ਚੁੱਭ ਗਿਆ। ਮਨ ਦੇ ਵਿਗਿਆਨਕ ਜਿਵੇਂ ਆਖਦੇ ਹਨ, ਜ਼ਿੰਦਗੀ ਦੀਆਂ ਤਲਖ਼ ਹਕੀਕਤਾਂ ਤੋਂ ਮੂੰਹ ਮੋੜ ਕੇ ਜਿਹੜੇ ਲੋਕ ਆਪਣੀ ਤੀਬਰਤਾ ਦੇ ਜ਼ੋਰ ਨਾਲ ਕਲਪਨਾ ਦੇ ਅਸਮਾਨ ਵਿੱਚ ਪਹੁੰਚ ਜਾਂਦੇ, ਉਹਨਾਂ ਵਿੱਚੋਂ ਜਿਨ੍ਹਾਂ ਨੂੰ ਮੁੜ ਕੇ ਧਰਤੀ ਉੱਤੇ ਆਉਣ ਦਾ ਰਾਹ ਚੇਤੇ ਰਹਿ ਜਾਂਦਾ, ਉਹ ਕਲਾਕਾਰ ਬਣ ਜਾਂਦੇ ਹਨ। ਜਿਨ੍ਹਾਂ ਨੂੰ ਵਾਪਸ ਆਉਣ ਦਾ ਰਸਤਾ ਵਿਸਰ ਜਾਂਦਾ, ਉਹ ਪਾਗਲ ਹੋ ਜਾਂਦੇ ਹਨ। ਮੇਰੀ ਸੁਰਤ ਮੇਰੇ ਜਿਸਮ ਵਿੱਚੋਂ ਨਿਕਲ ਕੇ ਪਤਾ ਨਹੀਂ ਕਿੱਥੇ ਚਲੀ ਗਈ ਸੀ। ਪਤਾ ਨਹੀਂ ਇਸ ਸੁਰਤ ਨੂੰ ਤਿੰਨ ਦਿਨਾਂ ਪਿੱਛੋਂ ਕਿਵੇਂ ਵਾਪਸ ਪਰਤਣ ਦਾ ਰਸਤਾ ਮਿਲ ਗਿਆ। ਇਹ ਜਦੋਂ ਵਾਪਸ ਆਈ, ਮੈਨੂੰ ਯਾਦ ਹੈ, ਮੇਰੇ ਜਿਸਮ ਵਿੱਚੋਂ ਇੱਕ ਅਜੀਬ ਕੰਬਣੀ ਸੀ। ਇਸ ਕੰਬਣੀ ਨੂੰ ਜਦੋਂ ਮੈਂ ਕੁਝ ਕੁ ਇੱਕ ਨਜ਼ਮ ਵਿੱਚ ਪਾ ਸਕੀ, ਮੇਰੇ ਅੰਗਾਂ ਵਿੱਚ ਕੁਝ ਸੁਰਤ ਪੈ ਗਈ।